ਅ, ਪੁਨੀਤ ਸਿੰਘ ਨਾਮ ਦਾ ਜਿਹੜਾ ਵਿਅਕਤੀ ਹੈ, ਇਹਨੂੰ ਗੋਲਾ ਵੀ ਕਹਿੰਦੇ ਆ, ਪੁਨੀਤ ਗੋਲਾ, ਤੇ ਇਹ ਬੇਸਿਕਲੀ Criminal ਐਲੀਮੈਂਟ ਹੈ ਜੀ। ਇਹ ਸਾਨੂੰ Murder Case ਦੇ ਵਿੱਚ ਤੇਜਪਾਲ ਨਾਮ ਦੇ ਵਿਅਕਤੀ ਦਾ ਇੱਕ ਮਰਡਰ ਹੋਇਆ ਸੀਗਾ Patiala, ਕੋਤਵਾਲੀ Patiala ਦੇ ਵਿੱਚ, ਉਹਦੇ ਵਿੱਚ Wanted ਸੀਗਾ। ਇਸ ਤੋਂ ਇਲਾਵਾ ਪੰਦਰਾਂ ਹੋਰ ਮੁਕੱਦਮੇ ਨੇ, ਸੈਂਸੇਸ਼ਨਲ ਕ੍ਰਾਈਮਸ ਨੇ, ਜਿਨ੍ਹਾਂ ਦੇ ਵਿੱਚ ਇਹ Wanted ਹੈ, ਜਿਨ੍ਹਾਂ ਦੇ ਵਿੱਚੋਂ ਇੱਕ ਇਨਫੇਮਸ ਫਿੰਗਰ ਚੋਪਿੰਗ ਕਾਂਡ ਹੋਇਆ ਸੀਗਾ ਮੁਹਾਲੀ ਵਿਖੇ, ਤਾਂ ਉਹਦੇ ਵਿੱਚ ਵੀ ਇਹ ਅਕਿਊਜ਼ ਸੀਗਾ, ਜਿਹਦੇ 'ਚ ਇਹਨੇ ਬੇਲ ਜੰਪ ਕੀਤੀ ਹੋਈ ਹੈ। ਤਾਂ ਡੈਸਪਰੇਟ Criminal ਸੀਗਾ ਇਹ, ਰਾਜੀਵ ਰਾਜਾ ਗੈਂਗ ਜਿਹੜਾ ਹੈਗਾ ਉਹਦੇ ਨਾਲ ਐਸੋਸੀਏਟਡ ਹੈ। ਤੇ ਅੱਜ ਅ, Patiala ਕੋਤਵਾਲੀ Patiala ਦੀ team, S H O Harjinder Singh, C I A Patiala inspector Saminder Singh the team ਨੂੰ ਇਨਫੋਰਮੇਸ਼ਨ ਆਈ ਕਿ ਇਹਦੀ ਮੂਵਮੈਂਟ ਇਸ ਏਰੀਆ ਦੇ ਵਿੱਚ ਹੋ ਰਹੀ ਹੈ, ਜਿਹਦੀ ਇਨਫੋਰਮੇਸ਼ਨ ਦੇ ਬੇਸ ਤੇ ਉਹਨਾਂ ਨੇ ਸਵਿਫਟਲੀ ਐਕਟ ਕਰਦੇ ਹੋਏ ਇੱਥੇ ਇਹਨੂੰ ਇੰਟਰਸੈਪਟ ਕੀਤਾ। ਇੰਟਰਸੈਪਟ ਕਰਨ ਤੋਂ ਬਾਅਦ ਇਹਨੂੰ Surrender ਕਰਨ ਲਈ ਕਿਹਾ ਗਿਆ, ਪਰ Surrender ਕਰਨ ਦੀ ਬਜਾਏ ਇਹਨੇ ਭੱਜਣ ਦੀ ਕੋਸ਼ਿਸ਼ ਕਰਦੇ ਹੋਏ Police ਪਾਰਟੀ ਤੇ ਫਾਇਰ ਕੀਤਾ, ਤਿੰਨ ਫਾਇਰ ਕੀਤੇ। ਤਾਂ ਜਵਾਬੀ ਫਾਇਰ ਦੇ ਵਿੱਚ ਇਹਦੇ ਤੇ ਲੈਗਸ ਤੇ ਬੁਲਟ ਇੰਜਰੀਜ਼ ਹੋਈਆਂ ਤੇ ਇਹ ਜ਼ੇਰੇ ਇਲਾਜ ਹੈ ਹੁਣ ਰਜਿੰਦਰਾ ਹਸਪੀਟਲ। ਤੇ ਅਕੋਰਡਿੰਗਲੀ ਸਾਡੇ ਦੋ ਮੈਸੇਜ ਨੇ ਇਹਦੇ ਵਿੱਚ ਇਸ ਘਟਨਾ ਸੰਬੰਧਿਤ। ਪਹਿਲਾ ਮੈਸੇਜ ਹੈਗਾ ਫਾਰ Patiala ਰੈਜ਼ੀਡੈਂਟਸ ਕਿ Patiala C M Punjab, D G P Punjab, D I G Patiala range ਤੇ ਐਸਐਸਪੀ Patiala ਦੀ ਕਮਾਂਡ ਹੇਠ Patiala Police ਪੂਰੀ ਤਰ੍ਹਾਂ ਸਤਰਕ ਹੈ, ਪ੍ਰੋਐਕਟਿਵ ਹੈ to ensure safety and security of Patiala residents. Second message stern warning ਹੈਗੀ ਆ ਅਗੇਂਸਟ ਗੈਂਗਸਟਰਸ, Criminal ਐਲੀਮੈਂਟਸ ਕਿ ਜ਼ੀਰੋ ਟੋਲਰੈਂਸ ਹੈ ਫਾਰ ਗੈਂਗਸਟਰਿਜ਼ਮ ਜਾਂ ਬਦਮਾਸ਼ੀ। ਜੇ ਕੋਈ ਵੀ ਇਸ ਤਰੀਕੇ ਦੀ ਐਕਟੀਵਿਟੀ 'ਚ ਇੰਡਲਜ ਹੋਏਗਾ, ਕਰੇਗਾ, ਅ, ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰੇਗਾ, ਤਾਂ ਉਹਦੇ ਨਾਲ ਸਖਤੀ ਨਾਲ ਡੀਲ ਕੀਤਾ ਜਾਏਗਾ।
ਇਹਦੇ ਉੱਤੇ ਕਿੰਨੇ ਮਾਮਲੇ ਦਰਜ ਸੀ ਟੋਟਲ?
ਪੰਦਰਾਂ, ਟੋਟਲ ਪੰਦਰਾਂ ਮੁਕੱਦਮੇ ਦਰਜ।
ਤੇ ਫਾਇਰ ਕਿੰਨੇ ਹੋਏ ਸਰ?
ਤਿੰਨ ਤਿੰਨ ਫਾਇਰ ਇਹਨੇ ਇਹਦੇ ਵੱਲੋਂ ਕੀਤੇ ਗਏ ਆ, ਤਿੰਨ ਚਾਰ ਫਾਇਰ ਜਿਹੜੇ ਹੈਗੇ Police ਪਾਰਟੀ ਨੇ ਕੀਤੇ।
ਇਹਨੂੰ ਕਿੰਨੀਆਂ ਗੋਲੀਆਂ ਲੱਗੀਆਂ?
ਇਹ ਇਹ ਬੁਲੇਟ ਇੰਜਰੀਜ਼ ਇਹਦੇ ਦੋ- ਦੋਨੋਂ ਲੈਗਸ ਤੇ ਇੰਜਰੀਜ਼ ਹੋਈਆਂ। ਬਾਕੀ ਜਦੋਂ ਮੈਡੀਕਲ ਐਗਜ਼ਾਮੀਨੇਸ਼ਨ ਹੋਏਗਾ ਤਾਂ ਉਸ ਤੋਂ ਕਲੀਅਰ ਹੋਏਗਾ ਕਿ ਨਹੀਂ।
ਇਹ ਇਕੱਲਾ ਸੀ ਸਰ?
ਇਹ ਗੱਲਾਂ ਸੀ।
ਐਸਪੀ ਸਾਹਿਬ, ਇੱਕ ਕਹਿੰਦੇ ਮੋਹਾਲੀ ਦਾ ਵੀ ਕੋਈ ਲਿੰਕ ਹੈ ਇਹਦੇ ਨਾਲ, ਕੋਈ ਹਥਿਆਰਾਂ ਦੀ ਸਪਲਾਈ ਨੂੰ ਲੈ ਕੇ ਵੀ ਕੋਈ ਇਦਾਂ ਦਾ ਕੋਈ ਲੀਡ ਸੀਗੀ?
ਕੀ ਲੱਗ
ਅ, ਇਹ ਇਹਦੇ ਤੇ ਐਕਚੁਅਲੀ ਪੰਦਰਾਂ ਮੁਕੱਦਮੇ ਦਰਜ ਨੇ। ਅ, ਜ਼ਿਆਦਾਤਰ ਜਿਹੜੇ ਮੁਕੱਦਮੇ ਹੈਗੇ ਆ ਉਹ ਰਿਲੇਟਡ ਟੂ ਜਿਹੜੇ ਵਾਇਲੈਂਸ ਨਾਲ ਰਿਲੇਟਡ ਨੇ, ਅ, ਜਿਵੇਂ ਕਿ ਅਟੈਂਪਟ ਟੂ ਮਰਡਰ, ਮਰਡਰ। ਮੋਹਾਲੀ ਦੇ ਵਿੱਚ ਇੱਕ ਚੋਪਿੰਗ, ਫਿੰਗਰ ਚੌਪ ਕਰਨ ਵਾਲਾ ਇੱਕ ਮਾਮਲਾ ਦ- ਹੋਇਆ ਸੀਗਾ, ਉਹਦੇ ਵਿੱਚ ਵੀ ਇਹ ਅਕਿਊਜ਼ ਸੀ। ਅ, ਉਹਦੇ 'ਚ ਇਹਨੇ ਬੇਲ ਜੰਪ ਕੀਤੀ ਹੋਈ ਹੈ। ਉਹਦੇ ਵਿੱਚ ਵੀ ਮਤਲਬ ਸੈਂਸੇਸ਼ਨਲ ਕ੍ਰਾਈਮ ਜਿਹੜੇ ਇਹਦੇ ਖਿਲਾਫ ਦਰਜ ਸੀਗੇ।
ਇੱਕ ਕਹਿੰਦੇ ਹਥਿਆਰਾਂ ਦੇ ਨਾਲ ਵੀ ਕੋਈ ਲਿੰਕ ਸੀਗਾ ਜੀ ਇਸ ਦਾ ਕੋਈ ਹੈ ਸੀ?
ਰਹਿਣ ਵਾਲਾ ਕਿੱਥੇ ਦਾ ਜੀ ਇਹ?
ਆਰਮਸ ਐਕਟ ਦੇ ਵੀ ਮੁਕੱਦਮੇ ਇਹਦੇ ਤੇ ਦਰਜ ਹੈਗੇ ਆ। ਬਾਕੀ ਇਹਨੂੰ ਫਰਦਰ ਜਦੋਂ ਅਸੀਂ ਅ, ਪੁੱਛਗਿੱਛ ਕਰਾਂਗੇ ਤਾਂ ਉਹਦੇ ਤੋਂ ਕਲੀਅਰ ਹੋ ਪਾਏਗਾ ਕਿ ਇਹ
ਤੋ ਕੋਈ ਵਾਰਦਾਤ ਨੂੰ ਅੰਜਾਮ ਦੇਣਾ ਚਾਹੁੰਦੇ ਸੀ ਆਪਾਂ ਕੀ?
ਅ, ਇਹ ਇਨਪੁਟ ਸੀਗੀਆਂ ਕਿ ਇਹ Patiala ਦੇ ਵਿੱਚ ਦੁਬਾਰਾ ਬੇਸਿਕਲੀ ਐਕਟਿਵ ਹੋਇਆ ਤੇ ਕੁਝ ਯੰਗਸਟਰ ਨੂੰ ਨਾਲ ਲਗਾ ਕੇ ਕੋਈ ਨਾ ਕੋਈ ਵੱਡੀ ਘਟਨਾ ਨੂੰ ਅੰਜਾਮ ਦੇ ਸਕਦਾ। ਉਹ ਉਹ ਇਨਪੁਟਸ ਤੇ ਐਕਟ ਕਰਦੇ ਹੋਏ ਇਹਨਾਂ ਨੂੰ ਅੱਜ ਇਨਫੋਰਮੇਸ਼ਨ ਆਈ ਫਰਦਰ ਕਿ ਇਹ ਇਸ ਏਰੀਆ ਦੇ ਵਿੱਚ ਇਹਦੀ ਮੂਵਮੈਂਟ ਹੈ। ਅਕੋਰਡਿੰਗਲੀ ਇਹਨਾਂ ਨੇ ਇਹਨੂੰ ਇੰਟਰਸੈਪਟ ਕੀਤਾ।
ਕਿਹੜੇ ਗਰੁੱਪ ਨਾਲ ਇਨ- ਸਰ ਸੰਪਰਕ ਰੱਖਦਾ ਸੀ?
ਅ, ਰਾਜੀਵ ਰਾਜਾ ਗੈਂਗ ਨਾਲ ਇਹ ਐਸੋਸੀਏਟਡ ਹੈ।
ਰਹਿਣ ਵਾਲਾ ਕਿੱਥੇ ਦਾ ਸਰ?
ਸਰ, ਹਥਿਆਰ ਕਿਹੜਾ ਇਸ ਤੋਂ ਬਰਾਮਦ ਹੋਇਆ?
ਬੱਤੀ ਬੋਰ ਦਾ ਪਿਸਟਲ ਹੈ, ਅ, ਜੋ ਦੇਸੀ ਅ, ਜਾਪਦਾ ਹੈ, ਉਹ ਮਿਲਿਆ ਹੈਗਾ।
ਸਰ, ਜਿਹੜੀਆਂ ਟੀਮਾਂ ਇਹਦੇ ਪਿੱਛੇ ਲੱਗੀਆਂ ਸੀਗੀਆਂ, ਕੀ ਉਹਨਾਂ ਦਾ ਕੋਈ ਨੁਕਸਾਨ ਤੇ ਨਹੀਂ ਹੋਇਆ? ਉਹਨਾਂ ਨੂੰ ਕੋਈ ਫੱਟੜ ਜਾਂ ਕੋਈ ਕਿਸ ਤਰੀਕੇ ਦਾ ਕੋਈ ਨੁਕਸਾਨ?
ਅ, ਨਹੀਂ, ਟੀਮਾਂ ਬਿਲਕੁਲ ਸੇਫ ਨੇ। ਅ, ਬੜਾ ਅ, ਇਹਨਾਂ ਨੇ ਪ੍ਰੋਫੈਸ਼ਨਲੀ ਜਿਹੜਾ ਇਸ ਅ, ਜਿਹੜਾ ਇਨਸੀਡੈਂਟ ਹੈ ਉਹਨੂੰ ਤਰੀਕੇ ਨਾਲ ਅੰਜਾਮ ਦਿੱਤਾ ਹੈ।
ਇਹ ਮਥੁਰਾ ਕਲੋਨੀ ਦਾ ਰਹਿਣ ਵਾਲਾ Patiala.